ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one India Punjabi ਔਰ ਮੇਰੇ ਨਾਲ ਇਸ ਵਕਤ ਫੋਨ ਲਾਈਨ ਦੇ ਉੱਤੇ ਮੌਜੂਦ ਨੇ ਐਡਵੋਕੇਟ ਸਿਮਰਨਜੀਤ ਸਿੰਘ ਜੀ। ਐਡਵੋਕੇਟ ਸਿਮਰਨਜੀਤ ਸਿੰਘ ਲੀਗਲ ਕਾਉਂਸਲ ਨੇ ਭਾਈ ਅੰਮ੍ਰਿਤਪਾਲ ਦੇ। ਅੰਮ੍ਰਿਤਪਾਲ ਦਾ ਜਿਹੜਾ ਕੇਸ ਹੈ, ਨਾਲ ਦਲਜੀਤ ਸਿੰਘ ਕਲਸੀ ਨੇ, ਤਮਾਮ ਉਹਨਾਂ ਦੇ ਸਾਥੀ ਜਿਹੜੇ ਇਸ ਵਕਤ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਹੈ, ਉਹਨਾਂ ਦੀ ਕਾਨੂੰਨੀ ਪੈਰਵਾਈ ਸਿਮਰਨਜੀਤ ਸਿੰਘ ਕਰ ਰਹੇ ਨੇ। ਤੇ ਅੱਜ ਤਰੀਕ ਹੋ ਗਈ ਹੈ 24 ਜੂਨ। 24 ਤੇ 25 ਜੂਨ ਉਹ ਤਰੀਕਾਂ ਨੇ ਜਦੋਂ ਚੁਣੇ ਹੋਏ ਸੰਸਦ ਮੈਂਬਰ ਜਿਹੜੇ ਆ, ਉਹਨਾਂ ਨੇ ਸਹੁੰ ਚੁੱਕਣੀ ਹੈ ਲੋਕ ਸਭਾ ਦੇ ਵਿੱਚ ਜਾ ਕੇ। ਤੇ ਅਸੀਂ ਸਿਮਰਨਜੀਤ ਸਿੰਘ ਹੋਣਾ ਤੋਂ ਜਾਣਦੇ ਹਾਂ ਕਿ ਭਾਈ ਅੰਮ੍ਰਿਤਪਾਲ ਨੂੰ ਕਿਹੜੀ ਤਰੀਕ ਦਿੱਤੀ ਗਈ ਹੈ ਤੇ ਕਦੋਂ ਉਹਨਾਂ ਨੇ ਸਹੁੰ ਚੁੱਕਣੀ ਹੈ। ਸਿਮਰਨਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਅੰਮ੍ਰਿਤਪਾਲ ਸਿੰਘ ਹੋਣੀ ਫਿਰ ਕਦੋਂ ਸਹੁੰ ਚੁੱਕ ਰਹੇ ਆ ਜੀ? ਅੱਜ 24 ਜੂਨ ਹੋ ਗਈ।
ਦੇਖੋ ਜੀ, ਸੁਪਰਡੈਂਟ ਨੇ ਲਾਸਟ ਵੀਕ ਜਦੋਂ ਇਹ ਜਿੱਤੇ ਨੇ, ਉਹਨਾਂ ਨੇ ਡਿਸਟ੍ਰਿਕਟ ਮੈਜਿਸਟ੍ਰੇਟ ਅੰਮ੍ਰਿਤਸਰ ਨੂੰ ਲੈਟਰ ਲਿਖ ਦਿੱਤੀ ਸੀ ਕਿ ਇਹਨਾਂ ਨੂੰ ਜਿਹੜੀ ਜੋ ਪ੍ਰੋਸੀਜਰ ਹੈ for oath ceremony, due procedure comply ਕੀਤਾ ਜਾਏ ਐਜ਼ ਪਰ NSA act.
ਜੀ ਜੀ।
ਇਹਨਾਂ ਨੂੰ ਸਹੁੰ ਚੱਕਣ ਲਈ ਜਿਹੜੀ ਹੈ ਪੈਰੋਲ ਰਿਲੀਜ਼ ਕੀਤਾ ਜਾਏ।
ਜੀ।
ਸੋ ਕਿਉਂਕਿ ਸੈਂਸਿਟਿਵ ਮੈਟਰ ਹੋਣ ਕਰਕੇ ਜਿਹੜਾ ਡੀਐਮ ਅੰਮ੍ਰਿਤਸਰ ਹੈ, ਉਹ ਕੋਈ ਵੀ ਸਟੇਟਮੈਂਟ ਪਿਛਲੇ ਲੰਬੇ ਸਮੇਂ ਤੋਂ ਉਹਨੇ ਕੋ ਆਪਦਾ ਮਾਈਂਡ ਓਪਨ ਨਹੀਂ ਕੀਤਾ ਹੈਗਾ।
ਜੀ।
ਸੋ ਇਹ ਲਾਅ ਦੀ ਪ੍ਰੋਵੀਜ਼ਨ ਹੈ
ਜੀ
ਜਿਹੜਾ ਬੰਦਾ ਵੀ ਇਲੈਕਟ ਹੋ ਗਿਆ, ਚਾਹੇ ਉਹ ਅਸੈਂਬਲੀ 'ਚ ਹੁੰਦਾ, ਚਾਹੇ ਪਾਰਲੀਮੈਂਟ ਵਿੱਚ ਹੁੰਦਾ ਹੈ, ਉਹ ਡਿਊ ਪ੍ਰੋਸੀਜਰ ਸਟੇਟ ਗਵਰਨਮੈਂਟ ਨੇ ਕਰਨਾ ਹੁੰਦਾ ਹੈ।
ਜੀ, ਜੀ।
ਕਿ ਸੋ ਇੱਕ ਚੀਜ਼ ਹੋਰ ਵੀ ਹੈ, ਮਤਲਬ ਸਮਝ ਲਓ ਕਿ ਜਿਵੇਂ ਰਾਸ਼ਿਦ ਬਾਰਾਮੂਲਾ ਤੋਂ ਵੀ ਪਾਰਲੀਮੈਂਟ ਮੈਂਬਰ ਪਾਰਲੀਮੈਂਟ ਨੇ।
ਜੀ, ਇੰਜੀਨੀਅਰ ਰਾਸ਼ਿਦ, ਹਾਂਜੀ।
ਹਾਂਜੀ। ਸੋ ਸਾਡਾ ਇੱਕ ਵਿਊ ਬਹੁਤ ਕਲੀਅਰ ਹੈ ਕਿ ਜਿਹੜੀ ਸੁਪਰੀਮ ਕੋਰਟ ਜਿਹੜੀ ਗਾਈਡਿੰਗ ਸਪਿਰਿਟ ਸੀ ਕਾਨੂੰਨ ਦੀ, ਉਹ ਸੀ ਬੇਲ ਨਾਟ ਜੇਲ।
ਜੀ।
ਜਿਹਨੂੰ ਕਿ ਇਹਨਾਂ ਨੇ ਹੁਣ ਕਨਵਰਟ ਕਰ ਦਿੱਤਾ ਹੈ ਜੇਲ ਨਾਟ ਬੇਲ।
ਜੀ।
ਸੋ ਜੇ ਕੋਈ ਕਿਸੇ ਕੇਸ ਕਿਸੇ ਦੇ ਖਿਲਾਫ ਕੋਈ ਰਜਿਸਟਰ ਹੋਇਆ ਹੈ, ਕੇਸ ਰਜਿਸਟ੍ਰੇਸ਼ਨ ਦਾ ਮਤਲਬ ਇਹ ਨਹੀਂ ਹੈਗਾ ਉਹ ਗਿਲਟੀ ਹੈ।
ਜੀ।
ਤੁਸੀਂ ਦੇਖੋ ਕਿ ਮੈਜੋਰਿਟੀ ਕੇਸਸ, ਕ੍ਰਿਮੀਨਲ ਕੇਸਸ ਝੂਠੇ ਦਰਜ ਹੁੰਦੇ ਨੇ, ਲੋਕ ਬਰੀ ਹੋ ਜਾਂਦੇ ਨੇ।
ਜੀ।
ਹੁਣ UAP ਦੇ ਸਪੈਸ਼ਲੀ ਕੇਸਸ ਜਿਹੜੇ ਅਸੀਂ ਡੀਲ ਕਰ ਰਹੇ ਹਾਂ, ਮੇਰੇ ਕਈ ਕੇਸਸ ਦੇ ਵਿੱਚ 5-5 ਸਾਲ ਤੋਂ ਉੱਪਰਲਾ ਸਮਾਂ ਹੋ ਗਿਆ ਅਜੇ ਤੱਕ ਬੇਲ ਗ੍ਰਾਂਟ ਨਹੀਂ ਹੋ ਰਹੀ।
ਜੀ, ਜੀ, ਜੀ।
ਜਦੋਂ ਕਿ ਕਤਲ ਦੇ ਕੇਸ ਵਿੱਚ ਸਰਕਾਰ 5 ਸਾਲ ਸਜ਼ਾ ਹੋਣ ਦੇ ਜਦੋਂ ਬੰਦੇ ਨੂੰ ਉਮਰ ਕੈਦ ਵੀ ਹੋ ਜਾਂਦੀ ਹੈ ਤੇ ਉਹਨੂੰ 5 ਸਾਲ ਜੇਲ੍ਹ ਕੱਟਣ ਤੋਂ ਬਾਅਦ ਕਹਿੰਦੇ ਨੇ ਕਿ ਤੁਸੀਂ ਬੇਲ ਲਈ ਐਂਟਾਈਟਲਡ ਹੈਗੇ ਹੋ।
ਜੀ, ਜੀ।
ਤੇ ਸਪੈਸ਼ਲੀ ਜਦੋਂ ਸੁਪਰੀਮ ਕੋਰਟ ਦੀ ਜੱਜਮੈਂਟ ਹੈ, ਸਾਰਾ ਕੁਝ ਲਾਅ ਚੇਂਜ ਹੋ ਗਿਆ ਕਿ ਜਿਹੜੇ ਇਲੈਕਟਡ ਰਿਪਰੈਜ਼ੈਂਟੇਟਿਵ ਨੇ, ਇਧਰ ਅਸੈਂਬਲੀ 'ਚ ਨੇ ਔਰ ਪਾਰਲੀਮੈਂਟ 'ਚ ਨੇ, ਉਹਨਾਂ ਦੇ ਖਿਲਾਫ ਸਪੀਡੀ ਟ੍ਰਾਇਲ ਚੱਲਣਾ ਚਾਹੀਦਾ ਹੈ।
ਜੀ, ਜੀ, ਜੀ।
ਤੇ ਜਿਹੜੇ ਬੰਦੇ ਨੂੰ ਜਦੋਂ ਤੁਹਾਡੇ ਕੋਲ ਰਾਈਟ ਹੈਗਾ ਹੈ, ਤੁਸੀਂ ਬੰਦੇ ਦਾ ਪਾਸਪੋਰਟ ਜ਼ਬਤ ਕਰ ਲੈਂਦੇ ਹੋ।
ਜੀ।
ਜਿਹੜਾ ਇਲੈਕਟਿਡ ਮੈਂਬਰ ਹੁੰਦਾ ਹੈ, ਉਹ ਤਾਂ ਹੀ ਵਰਕ ਕਰ ਪਾਏਗਾ ਨਾ ਜੇ ਤੁਸੀਂ ਉਹਨੂੰ ਫ੍ਰੀ ਛੱਡੋਗੇ, ਲੋਕਾਂ 'ਚ ਤਾਂ ਹੀ ਜਾ ਕੇ ਕੰਮ ਕਰੇਗਾ।
ਜੀ, ਤੇ ਹੁਣ ਫਿਰ ਅੰਮ੍ਰਿਤਪਾਲ ਸਿੰਘ ਜੀ ਕਦੋਂ ਸਹੁੰ ਚੁੱਕ ਰਹੇ ਆ ਸਰ, ਅੱਜ ਜਾਂ ਕੱਲ, 24 ਤਰੀਕ ਜਾਂ 25?
ਇਹ ਤੁਸੀਂ ਐਡਮਿਨਿਸਟ੍ਰੇਸ਼ਨ ਤੇ ਡਿਪੈਂਡ ਕਰਦਾ, ਇਹ ਡਿਸਕਲੋਜ਼ ਨਹੀਂ ਕਰਦੇ ਹੈਗੇ, ਇਹ ਤਾਂ ਔਨ the spot ਆਪਣੇ ਆਪ ਹੀ ਐਕਸ਼ਨ ਕਰਦੇ ਨੇ।
ਜੀ।
ਸੋ ਕਦੇ ਵੀ ਚੁਕਾ ਸਕਦੇ ਨੇ।
ਮਤਲਬ ਮੈਂ ਕਿਤੇ ਨਿਊਜ਼ ਦੇਖੀ ਸੀਗੀ, ਉਹਦੇ 'ਚ 25 ਤਰੀਕ ਦਾ ਜ਼ਿਕਰ ਆ ਰਿਹਾ ਕਿ 25 ਤਰੀਕ ਨੂੰ ਸਹੁੰ ਜਿਹੜੀ ਆ ਉਹ ਚੁੱਕਣਗੇ ਜੀ।
ਸੋ ਫਿਲਹਾਲ ਸਾਡੇ ਕੋਲ ਤਾਂ ਕੋਈ ਇਸ ਕਿਸਮ ਦਾ ਡਾਕੂਮੈਂਟ ਨਹੀਂ ਹੈਗਾ।
ਜੀ।
ਪਰ ਮਤਲਬ ਇਨ ਕੇਸ ਇਹਦੀ ਸਿੰਪਲ ਪ੍ਰੋਵੀਜ਼ਨ ਹੁੰਦੀ ਹੈ ਕਿ ਜਿਹੜਾ ਸਪੀਕਰ ਹੈਗਾ ਪਾਰਲੀਮੈਂਟ, ਉਹ ਤੇ ਕਮਰੇ 'ਚ ਤੁਸੀਂ ਕਦੇ ਵੀ ਚੁਕਾ ਸਕਦੇ ਹੋ।
ਓਕੇ।
ਤੇ ਸਾਡਾ ਤੇ ਥੋੜਾ ਗ੍ਰੇਟਰ ਇਸ਼ੂ ਹੈ ਕਿ ਜਦੋਂ ਬੰਦਾ ਉੱਥੋਂ ਤੇ ਕਨਸਟੀਟਿਊਂਸੀ ਨੇ ਬੰਦੇ ਨੂੰ ਇਲੈਕਟ ਕਰ ਦਿੱਤਾ ਹੈ, ਸਪੋਜ਼ ਕਰੋ ਤੁਸੀਂ ਉਹਨੂੰ 5 ਸਾਲ ਜੇਲ੍ਹ 'ਚ ਹੀ ਰੱਖਣਾ ਹੈ, ਉਹਦੇ ਜਿੱਤਣ ਦਾ ਪਰਪਸ ਕੀ ਰਹਿ ਗਿਆ?
ਜੀ, ਜੀ, ਜੀ।
ਅਸੀਂ ਕਹਿੰਦੇ ਹਾਂ ਕਿ ਜਦੋਂ ਆਰਡੀਨਰੀ ਕੋਰਸ ਆਫ ਲਾਅ ਹੈਗਾ, ਬੇਸ਼ੱਕ ਉਹ ਬੰਦੇ ਤੇ 100 FIR ਵੀ ਕਿਉਂ ਨਾ ਹੋ,
ਜੀ,
ਕੋਰਟ ਦਾ ਰਾਈਟ ਹੈ ਕਿ ਤੁਸੀਂ ਟ੍ਰਾਇਲ ਨੂੰ ਐਕਸਪੀਡੀਏਟ ਕਰੋ। ਜੇ ਉਹ ਅਕਿਊਜ਼ਡ ਹੈਗਾ ਤੇ ਤੁਸੀਂ ਉਹਦੇ ਖਿਲਾਫ ਕੇਸ ਕਰੋ, ਨਾ ਕਿ ਉਹਨੂੰ ਨਜਾਇਜ਼ ਜੇਲ੍ਹ 'ਚ ਬੰਦ ਨਹੀਂ ਕਰਨਾ ਚਾਹੀਦਾ।
ਜੀ।
ਉਹ ਜਿਹੜੀ ਅਦਾਲਤਾਂ ਨੇ ਇਹ ਕਨਸੈਪਟ ਜਿਹੜੀ ਬਦਲ ਦਿੱਤੀ ਹੈ ਨਾ ਕਿ ਜੇਲ੍ਹ ਨਾਟ ਬੇਲ, ਇਹ ਇਹਦੇ ਉੱਪਰ ਰਿਵਿਊ ਹੋਣਾ ਚਾਹੀਦਾ, ਇਹਨੂੰ ਚੇਂਜ ਕਰਨਾ ਚਾਹੀਦਾ ਹੈ।
ਜੀ, ਅਗਰ ਕੱਲ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਸਹੁੰ ਚੁਕਾਈ ਜਾਂਦੀ ਹੈ ਤਾਂ ਉਹਦਾ ਪ੍ਰੋਸੀਜਰ ਕੀ ਰਹੇਗਾ? ਉਹਨਾਂ ਨੂੰ ਇੱਥੇ ਦਿੱਲੀ ਲਿਆਂਦਾ ਜਾਏਗਾ ਜਾਂ ਫਿਰ ਕੋਈ ਆਨਲਾਈਨ ਪ੍ਰੋਸੀਜਰ ਦੇ ਥਰੂ ਉਹਨਾਂ ਨੂੰ ਸਹੁੰ ਚੁਕਾ ਦਿੱਤੀ ਜਾਏਗੀ?
ਨਹੀਂ ਜੀ, ਸਹੁੰ ਤਾਂ ਹਮੇਸ਼ਾ ਹੀ ਸਪੀਕਰ ਚੁਕਾਉਂਦਾ ਹੈਗਾ।
ਜੀ।
ਸੋ ਇਹ ਤਾਂ ਕਦੇ ਅਸੀਂ ਸੁਣਿਆ ਨਹੀਂ ਹੈਗਾ ਕਿ ਸਪੀਕਰ ਕਿਸੇ ਜੇਲ੍ਹ 'ਚ ਜਾ ਕੇ ਓਥ ਕਰਾ ਰਿਹਾ ਹੈ।
ਜੀ।
ਓਥ ਤਾਂ ਸਪੀਕਰ ਨੇ ਸਾਹਮਣੇ ਕਰਾਉਣੀ ਹੈਗੀ ਹੈ। ਸੋ ਇਹਦੇ ਲਈ ਕਿਉਂਕਿ ਲਾਸਟ ਟਾਈਮ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਬਾਈ ਇਲੈਕਸ਼ਨ ਜਿੱਤੇ ਸੀ, ਤੇ ਉਦੋਂ ਸਪੀਕਰ ਨੇ ਕਹਿ ਦਿੱਤਾ ਸੀ ਕਿ ਮੈਨੂੰ ਪਾਰਲੀਮੈਂਟ ਦੇ ਮੈਂਬਰਸ ਨੇ ਆਬਜੈਕਟ ਕੀਤਾ ਹੈ ਤੇ ਮੈਂ ਓਪਨ ਹਾਊਸ ਸਹੁੰ ਨਹੀਂ ਚੁਕਾਉਣੀ ਹੈਗੀ, ਮੈਂ ਜਿਹੜੀ ਓਥ ਹੈ ਤੁਹਾਨੂੰ ਆਪਦੇ ਕਮਰੇ 'ਚ ਚੈਂਬਰ ਦੇ ਵਿੱਚ ਚੁਕਾਵਾਂਗਾ।
ਜੀ, ਜੀ, ਜੀ।
ਸੋ ਇਸ ਕਿਸਮ ਦਾ ਹੋ ਸਕਦਾ ਕਿਉਂਕਿ ਜਿਹੜੇ ਕਸ਼ਮੀਰ ਵਾਲੇ ਨੇ ਉਹ ਹੁਰੀਅਤ ਨਾਲ ਜੁੜੇ ਹੋਏ ਨੇ, ਉੱਥੋਂ ਦੇ ਮੁਸਲਿਮ ਲੋਕਾਂ ਦੀ ਚੁਆਇਸ ਨੇ।
ਜੀ।
ਸੋ ਇਹਨਾਂ ਨੂੰ ਹੋ ਸਕਦਾ ਇਹਨਾਂ ਦੋਨੋਂ ਮੈਂਬਰਸ ਨੂੰ ਸਪੀਕਰ ਆਪਦੇ ਚੈਂਬਰ ਵਿੱਚ ਓਥ ਸੈਰੇਮਨੀ ਕਰਵਾ ਦੇ।
ਮਤਲਬ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਆ ਉਹ ਸਹੁੰ ਚੁੱਕਣ ਵਾਸਤੇ ਡਿਬਰੂਗੜ੍ਹ ਦੀ ਜੇਲ੍ਹ ਚੋਂ ਬਾਹਰ ਜ਼ਰੂਰ ਆਉਣਗੇ।
ਬਿਲਕੁਲ ਬਿਲਕੁਲ ਜੀ, ਉਸ ਟਾਈਮ ਲਈ ਤਾਂ ਹੈਗਾ ਨਾ ਜੀ, ਡਿਬਰੂਗੜ੍ਹ ਤੋਂ ਦਿੱਲੀ ਡਾਇਰੈਕਟ ਫਲਾਈਟਸ ਹੈਗੀਆਂ ਨੇ।
ਜੀ।
ਜਦੋਂ ਪਹਿਲੇ ਬੰਦਿਆਂ ਨੂੰ ਲਿਫਟ ਕੀਤਾ ਸੀ ਉਦੋਂ ਇਹ ਚੌਪਰ 'ਚ ਲੈ ਕੇ ਗਏ ਨੇ, ਫਿਰ ਇਹਨਾਂ ਨੇ ਆਰਡਨਰੀ ਜਿਹੜੇ ਪੈਸੰਜਰਸ ਨੇ ਉਹਨਾਂ ਨਾਲ ਬਿਠਾ ਕੇ ਲੈ ਕੇ ਗਏ ਨੇ।
ਜੀ।
ਸੋ ਇਹ ਤਾਂ ਹੁਣ ਸਟੇਟ ਆਫ ਪੰਜਾਬ the choice ਹੈ ਕਿ ਉਹ ਕਿਹੜਾ ਮੀਨ ਚੂਜ਼ ਕਰਦੀ ਹੈ, ਕਿਉਂਕਿ ਜਿਹੜਾ ਆਲ ਦਾ ਐਕਸਪੈਂਡੀਚਰ, ਜਿੰਨਾ ਵੀ ਖਰਚ ਹੈ, ਉਹ ਸਟੇਟ ਆਫ ਪੰਜਾਬ ਨੂੰ ਬੀਅਰ ਕਰਨਾ ਪੈਣਾ।
ਓਕੇ, ਯਾਨੀ ਕਿ ਪੰਜਾਬ ਸਰਕਾਰ ਦੇ ਖਰਚੇ ਦੇ ਉੱਤੇ ਡਿਬਰੂਗੜ੍ਹ ਦੀ ਜੇਲ੍ਹ ਚੋਂ ਅੰਮ੍ਰਿਤਪਾਲ ਸਿੰਘ ਦਿੱਲੀ ਜਾਣਗੇ, ਚਾਹੇ ਉਹ ਚੌਪਰ 'ਚ ਜਾਣ ਤੇ ਚਾਹੇ ਉਹ ਫਲਾਈਟ 'ਚ ਜਾਣ।
ਬਿਲਕੁਲ ਬਿਲਕੁਲ ਜੀ, ਸਟੇਟ ਆਫ ਪੰਜਾਬ ਨੇ ਅਰੇਂਜਮੈਂਟ ਕਰਨਾ ਹੈ, ਉਹ ਕਿਸ ਕਿਸਮ ਦਾ ਕਰਦੇ ਹੈ, ਉਹ ਸਟੇਟ ਆਫ ਪੰਜਾਬ ਤੇ ਡਿਪੈਂਡ ਕਰਦਾ ਹੈ।
ਓਕੇ ਓਕੇ, ਤੇ ਤੁਹਾਡੇ ਮੁਤਾਬਕ ਸਹੁੰ ਜਿਹੜੀ ਆ ਉਹ ਜ਼ਰੂਰ ਇਹਨਾਂ ਨੂੰ ਅੱਜ ਕੱਲ੍ਹ ਦੇ ਵਿੱਚ ਜਿਹੜੀ ਆ ਉਹ ਚੁਕਾ ਦਿੱਤੀ ਜਾਏਗੀ?
ਬਿਲਕੁਲ ਬਿਲਕੁਲ ਜੀ।
ਸਿਮਰਨਜੀਤ ਸਿੰਘ ਜੀ, one india punjabi ਦੇ ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
Subscribe to One India channel and never miss an update.